ਆਪਣੇ ਵੱਲੋਂ ਜੋ ਲੋਕਾਂ ਦੇ ਹੱਕ 'ਚ ਫੈਸਲਾ ਹੁੰਦਾ ਉਹ ਕਰਦੇ ਆ। ਆਮ ਆਦਮੀ ਕਲੀਨਿਕ ਖੋਲ ਰਹੇ ਆ, ਕੇਂਦਰ ਸਰਕਾਰ ਨੂੰ ਮਿਰਚਾਂ ਲੱਗ ਗਈਆਂ। ਇਹ ਤਾਂ ਕਹਿੰਦੇ ਤੰਦਰੁਸਤ ਹੋ ਜਾਣਗੇ ਪੰਜਾਬੀ, ਇਹਨਾਂ ਨੂੰ ਤਾਂ ਬਿਮਾਰ ਹੀ ਰੱਖਣਾ, ਇਹ ਕੁਸ਼ਤੀਆਂ ਕਬੱਡੀਆਂ ਵਾਲੇ ਰਹਿਣ ਨਹੀਂ ਦੇਣੇ। ਹੁਣ ਮਸਾਂ ਤਾਂ ਟੀਕੇ ਲਾਉਣ ਲਾਏ ਆ ਇਹ ਨਸ਼ੇ ਦੇ, ਇਹਨਾਂ ਨੂੰ ਬਿਮਾਰ ਹੀ ਰੱਖੋ। ਇਹ ਆਮ ਆਦਮੀ ਕਲੀਨਿਕ ਖੋਲੀ ਜਾਂਦੇ ਨੇ, ਪੈਸੇ ਬੰਦ ਕਰ ਦਿਓ। ਸੈਂਟਰ ਚੋਂ ਪੈਸਾ ਦੇਣਾ ਬੰਦ ਕਰਤਾ, ਕਹਿੰਦੇ ਆਮ ਆਦਮੀ ਕਲੀਨਿਕ ਬੰਦ ਕਰੋ ਫੇਰ ਪੈਸੇ ਦੇਵਾਂਗੇ। ਉਸ ਤੋਂ ਬਾਅਦ ਕਿਸਾਨਾਂ ਨੂੰ ਪੈ ਨਿਕਲੇ, ਕਹਿੰਦੇ ਯਾਰ ਖੇਤ ਤੋਂ ਸਿੱਧੀ ਸੜਕ ਮੰਡੀ ਨੂੰ ਜਾਂਦੀ ਹੈ, ਬਸ ਖੇਤ ਤੋਂ ਸਿੱਧੀ ਸੜਕ ਹੀ ਨਿਕਲਦੀ ਹੈ, ਮੰਡੀ ਨੂੰ ਜਾਂਦੀ ਹੈ ਸਿੱਧੀ, ਟਰੈਕਟਰ ਜਾਂਦੇ ਆ, ਡਬਲ ਟਾਇਰਾਂ ਵਾਲੀਆਂ ਟਰਾਲੀਆਂ ਜਾਂਦੀਆਂ। ਇਹ ਤਾਂ ਬਹੁਤ ਖੁਸ਼ਹਾਲ ਹੋ ਗਏ। ਇਹਨੇ ਸੜਕਾਂ ਨਹੀਂ ਬਣਨ ਦੇਣੀਆਂ। ਆਰ ਡੀ ਐਫ ਦਾ ਪੈਸਾ ਰੋਕ ਲਓ। ਆਰ ਡੀ ਐਫ ਹੈਗਾ ਰੂਰਲ ਡਿਵੈਲਪਮੈਂਟ ਫੰਡ, ਮੰਡੀ ਬੋਰਡ ਦਾ ਪੈਸਾ ਹੈ, ਸਾਢੇ ਪੰਜ ਹਜ਼ਾਰ ਕਰੋੜ ਰੋਕ ਲਿਆ। ਜੇ ਸਾਢੇ ਪੰਜ ਹਜ਼ਾਰ ਕਰੋੜ ਦੇ ਦੇਣ ਨਾ, ਐਨ ਲਿਸ਼ਕਦੀਆਂ ਸੜਕਾਂ ਸਤਾਹਠ ਹਜ਼ਾਰ ਕਿਲੋਮੀਟਰ ਬਣ ਜਾਣਗੀਆਂ, ਹਰੇਕ ਪਿੰਡ ਨੂੰ ਅਠਾਰਾਂ ਫੁੱਟੀ ਜਾਊਗੀ, ਹਰੇਕ ਪਿੰਡ ਨੂੰ ਫਿਰਨੀਆਂ ਵੀ ਅਠਾਰਾਂ ਅਠਾਰਾਂ ਫੁੱਟੀਆਂ ਕਰ ਦਾਂਗੇ। ਪਰ ਪੈਸਾ ਰੋਕ ਲਿਆ ਕੇਂਦਰ ਨੇ। ਫਿਰ ਅਸੀਂ ਕਿਹਾ ਤੀਰਥ ਯਾਤਰਾ ਸ਼ੁਰੂ ਕਰ ਲਈ ਯਾਰ, ਤਿੰਨ ਤਖਤ ਤਾਂ ਆਪਣੇ ਇੱਥੇ ਪੰਜਾਬ 'ਚ ਨੇ, ਦੋ ਪਟਨਾ ਸਾਹਿਬ ਤੇ ਹਜੂਰ ਸਾਹਿਬ ਬਾਹਰ ਨੇ। ਟ੍ਰੇਨਾਂ ਬੁੱਕ ਕਰ ਲਈਆਂ, ਪੈਸੇ ਦੇ ਤੇ ਆ ਲਓ ਜੀ ਇੰਨੇ ਪੈਸੇ, ਸਾਡੀਆਂ ਟ੍ਰੇਨਾਂ ਸਾਨੂੰ ਇੰਨੀ ਇੰਨੀ ਤਰੀਕ ਨੂੰ ਦੇ ਦਿਓ। ਕਹਿੰਦੇ ਯਾਰ ਇਹ ਤਾਂ ਮੱਥਾ ਟੇਕਣ ਲੱਗ ਗਏ, ਇਹ ਤਾਂ ਯਾਰ ਗੁਰੂ ਸਾਹਿਬ ਨੂੰ ਤਾਂ ਜਿੰਦਾ ਗੁਰੂ ਦਾ ਦਰਜਾ ਹੈ, ਇਹ ਤਾਂ ਬਹੁਤ ਅਰਦਾਸਾਂ ਕਰਦੇ ਆ ਹਰ ਦੋ ਟਾਈਮ ਤੇ, ਤੇ ਇਹ ਤਾਂ ਗੁਰੂ ਦੇ ਆਸ਼ੀਰਵਾਦ ਪ੍ਰਾਪਤ ਹੈ ਲੋਕ ਨੇ, ਇਹਨਾਂ ਨੂੰ ਮੱਥਾ ਵੀ ਨਾ ਟੇਕਣ ਦਿਓ। ਵੀਰੋ ਸੱਤ ਤਰੀਕ ਵਾਲੀ ਤੇ ਪੰਦਰਾਂ ਤਰੀਕ ਵਾਲੀ ਟ੍ਰੇਨ ਨਹੀਂ ਦਿੱਤੀ ਇਹਨਾਂ ਨੇ, ਲਿਖ ਕੇ ਦੇਤਾ ਸਾਨੂੰ, ਮੇਰੇ ਕੋਲੇ ਈਮੇਲ ਪਈ ਹੈ ਇਹਦੇ ਵਿੱਚ, ਰੇਲਵੇ ਨੇ ਲਿਖ ਕੇ ਦੇਤਾ, ਕਹਿੰਦੇ ਸਾਡੇ ਕੋਲੇ ਇੰਜਣ ਨਹੀਂ ਹੈਗੇ, ਅਸੀਂ ਨਹੀਂ ਦਿੰਦੇ। ਮੱਥਾ ਟੇਕਣ ਤੋਂ ਵੀ ਰੋਕਣਗੇ ਸਾਨੂੰ ਹੁਣ। ਇੰਨੇ ਇੰਨੇ ਥੱਲੇ ਗਿਰ ਗਏ। ਮੈਂ ਤੁਹਾਨੂੰ ਕਿਹਾ ਸੀ ਨਾ ਇੱਕ ਦਿਨ ਮੈਂ ਬੋਲਿਆ ਸੀ ਕਿ ਜੇ ਇਹਨਾਂ ਦਾ ਬੱਸ ਚੱਲੇ, ਇਹ ਕੈਪਟਨ ਅਮਰਿੰਦਰ ਤੇ Sunil Jakhar ਨੂੰ ਪੁੱਛਣਾ ਚਾਹੀਦਾ ਆਪਾਂ ਨੂੰ, ਉਹ ਬੀਜੇਪੀ 'ਚ ਨੇ ਹੁਣ, ਕਿ ਜੇ ਇਹਨਾਂ ਦਾ ਬੱਸ ਚੱਲੇ ਜਨ ਗਣ ਮਨ ਚੋਂ ਵੀ ਪੰਜਾਬ ਕੱਢ ਦੇਣਗੇ। ਰਾਸ਼ਟਰੀ ਗੀਤ 'ਚ ਪੰਜਾਬ ਹੈ ਔਰ ਪੰਜਾਬ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ। ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ। ਪੰਜਾਬ ਕੱਢ ਦੇਣਗੇ ਚੋਂ, ਯੂਪੀ ਪਾ ਦੇਣਗੇ ਉੱਥੇ। ਹਾਂ, ਯੂਪੀ ਸਿੰਧ ਗੁਜਰਾਤ ਮਰਾਠਾ ਕਰ ਦੇਣਗੇ। ਇਹਨਾਂ ਕੀ ਹੈ, ਇੱਕ ਬਿੱਲ ਹੀ ਲਿਆਉਣਾ। ਰੋਜ਼ ਤਾਂ ਸੰਵਿਧਾਨ ਬਦਲੀ ਜਾਂਦੇ ਆ ਇਹ।